ਮੈਂ ਸਰਵਣ ਸਿੰਘ ਪੰਦੇਰ ਜੀ ਦੋ ਦੋ ਫੋਰਮਾ ਵੱਲੋਂ ਜਿਹੜਾ ਮੋਰਚਾ ਹਰਿਆਣੇ ਦੇ ਬਾਡਰਾਂ ਤੇ ਲੱਗਾ ਹੋਇਆ ਵਾ ਜਿੰਨੂੰ 93 ਦਿਨ ਹੋ ਗਏ ਆ ਜਿਹਦਾ ਸਿਆਸੀ ਸੇਖ ਹੁਣ ਭਾਜਪਾ ਨੂੰ ਪਹੁੰਚ ਰਿਹਾ ਵਾ ਮੋਦੀ ਸਰਕਾਰ ਜਿਹੜੇ ਪਿਛਲੇ 10 ਸਾਲਾਂ ਵਿੱਚ ਕਾਰਪੋਰੇਟ ਘਰਾਣਿਆਂ ਨੂੰ ਇਹ ਦੇਸ਼ ਲਟਾਉਣ ਵਿੱਚ ਲੱਗੀ ਰਹੀ ਆ ਹੁਣ ਜਦੋਂ ਕਿ ਉਹਨਾਂ ਦੇ ਸਾਰੇ ਮੁੱਦੇ ਖਾਸ ਕਰਕੇ ਮੰਦਰ ਮਸਜਿਦ ਦਾ ਪਾਕਿਸਤਾਨ ਇੰਡੀਆ ਦਾ ਵੱਧ ਬੱਚੇ ਪੈਦਾ ਕਰਨ ਦਾ ਮੰਗਲ ਸੂਤਰ ਦਾ ਔਰ ਹੋਰ ਬਥੇਰੇ ਜਿਹੜੇ ਸਾਰਾ ਜੋਰ ਲਾ ਲਿਆ ਸਾਰੇ ਮੁੱਦੇ ਫੇਲ ਹੋ ਗਏ ਹੁਣ ਪਰ ਜਿਹੜੇ ਪਾਸ਼ਪਾ ਦੇ ਜ਼ੁਲਮ ਆ ਇਹ ਦੇਸ਼ ਲੈਵਲ ਦੇ ਕਿਸਾਨ ਨੇ ਸਮਝ ਲਏ ਵੀ ਨਾ ਸਾਡੀ ਆਮਦਨ ਦੁਗਣੀ ਕੀਤੀ ਨਾ ਸੀ 250% ਦੇ ਨਾਲ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਨਾ ਕਿਸਾਨ ਦਾ ਕਰਜ਼ਾ ਮਾਫ਼ ਕਰ ਸਕੇ ਇਹ ਤੋਂ ਗਾਹਾਂ ਜਿਹੜੀ ਪਾਰਟੀ ਦਿੱਲੀ ਚ ਜਾ ਕੇ ਦੇਸ਼ ਦੇ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਨਹੀਂ ਦਿੰਦੀ ਹੈਗੀ ਜਿਹੜੀ ਹਾਈਵੇ ਦੇ ਉੱਤੇ ਕੰਦਾ ਕੱਟਦੀ ਹੈਗੀ ਆ ਔਰ ਕੰਦਾ ਕੱਟਦੀ ਨਹੀਂ ਕੱਲੀ ਔਰ ਲਗਭਗ ਲੱਖਾਂ ਹੰਝੂ ਗੈਸ ਜਿਹੜੇ ਅਰਧ ਸੈਨਿਕ ਫੋਰਸ ਵਰਸਦੇ ਆ ਕਿਸਾਨਾਂ ਤੇ ਵਰਤਦੀ ਆ 450 ਕਿਸਾਨਾਂ ਨੂੰ ਜ਼ਖਮੀ ਕਰਦੀ ਆ ਔਰ ਉਹਦੇ ਚੋਂ ਦਰਜਨਾ ਕਿਸਾਨ ਗੰਭੀਰ ਜ਼ਖਮੀ ਹੁੰਦੀ ਆ ਜਿਹੜੇ ਮਿਥਕੇ ਜਿਹੜੇ ਆ ਉਹ ਸ਼ੁਭ ਕਰਨ ਦੇ ਸਿਰ 'ਚ ਗੋਲੀ ਮਾਰਦੇ ਆ ਪਛਪਾ ਦੇ ਮਗਰ ਖੜੀ ਆਰਐਸ ਜਿਹੜੀ ਕਹਿੰਦੀ ਆ ਵੀ ਕਿਸਾਨ ਲਖਣ 'ਚ ਬਦਮਨੀ ਫਲਾਉਣਗੇ ਹੁਣ ਜਦੋਂ ਇਹ ਪਾਪ ਨੰਗੇ ਹੋ ਰਹੇ ਆ ਪਾਪਾਂ ਦਾ ਘੜਾ ਭਰ ਗਿਆ ਵਾ ਦੇ ਸੁਨੀਲ ਜਾਖੜ ਜੀ ਪਾਜਪਾ ਨੂੰ ਜਿੰਨਾ ਮਰਜੀ ਜ਼ੋਰ ਲਾ ਲੈਣ ਪਾਜਪਾ ਦੇ ਮੱਥੇ ਤੇ ਲੱਗਾ ਕਲੰਖ ਨਹੀਂ ਤੁਪਣ ਲੱਗਾ ਸਾਬ ਠੀਕ ਹੈ ਤੁਸੀਂ ਕਿਸਾਨ ਆਗੂਆਂ ਦੀ ਆਲੋਚਨਾ ਕਰਨੀ ਆ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਬੁਰਾ ਭਲਾ ਕਹਿਣਾ ਵਾ ਕਹੋ ਪਰ ਜਿਹੜੇ ਤੁਹਾਡੇ ਨਾਲ ਨੇ ਠੀਕ ਆ ਜਿਹੜੇ ਰਲ ਕੇ ਚੱਲ ਰਹੇ ਤੁਹਾਡੇ ਨਾਲ ਤੁਹਾਡੇ ਮੰਤਰੀ ਮਹੋਦਿਆ ਆ ਕੇ ਚੰਡੀਗੜ੍ਹ ਚ ਕਹਿੰਦੇ ਸੀ ਭਗਵੰਤ ਮਾਨ ਦਾ ਰੋਲ ਬਹੁਤ ਵਧੀਆ ਵਾ ਔਰ ਤੁਸੀਂ ਸਾਬ ਤੁਹਾਡੇ ਮੁੱਖ ਮੰਤਰੀ ਵੀ ਇਹ ਕਹਿੰਦੇ ਸੀ ਵੀ ਮਸਲਾ ਹੱਲ ਹੋ ਜਾਣਾ ਵਾ ਅਰ ਕਿੰਨੇ ਬੀਬੇ ਰੱਖੇ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਤਾਂ ਕੁਛ ਨਾ ਆਖੋ ਦੇਖ ਲਓ ਅੱਜ ਵੀ ਪੰਜਾਬ ਦੀ ਸਰਹੱਦ 'ਤੇ ਧਰਨਾ ਲੱਗਾ ਵਾ ਜੇ ਦੇਖਿਆ ਜਾਵੇ ਤਾਂ ਉਹਨਾਂ ਨੇ ਸਭ ਕੁਝ ਕਰਨ ਦੇ ਬਾਵਜੂਦ ਕੁਛ ਵੀ ਨਹੀਂ ਸਟੈਪ ਚੁੱਕੇ ਤੁਹਾਡੇ ਖਿਲਾਫ ਸਾਹਿਬ ਇਹ ਦੋ ਕਹਾ ਜੇ 0 FIR ਵੀ ਕੀਤੀ ਤਾਂ ਤੁਹਾਡੀ ਹਰਿਆਣੇ ਦੀ ਸਰਕਾਰ ਨੂੰ ਪੁੱਛ ਕੇ ਕੀਤੀ ਸਾਬ ਐਨੀ ਵਫਾਦਾਰ ਕਮਾਉਣ ਵਾਲੇ ਮੁੱਖ ਮੰਤਰੀ ਨੂੰ ਕਿਉ ਮਾਰਾ ਕਹਿੰਦੇ ਜੇ ਨਾ ਤੁਹਾਡੇ ਨਾ ਰਲਕੇ ਗੇਮ ਖੇਡਦਾ ਹੈਗਾ ਵਾ ਅਰੇ ਤਾਂ ਸਾਰੀ ਦੁਨੀਆ ਜਾਣਦੀ ਹੈਗੀ ਆ ਵੀ ਕੌਣ ਕਹਦੇ ਨਾਲ ਰਲਿਆ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋ ਗਈ ਅਦਾਲਤੀ ਪ੍ਰਕਿਰਿਆ ਸੀ ਬਹੁਤ ਵਧੀਆ ਜਿਹੜੀ ਤੁਹਾਡੀ ਮਲੂਕਾ ਸਾਹਿਬ ਦੀ ਨੋ ਭੱਜ ਭੱਜ ਗਈ ਆ ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ ਕਿੰਨਾ ਸੋਨਾ ਹੋ ਗਿਆ ਉਹਦੇ ਵਿੱਚ ਦੂਜੇ ਕਿਹੇ ਮੁੱਖ ਮੰਤਰੀ ਨੂੰ ਜਵਾਨਤ ਨਹੀਂ ਮਿਲ ਰਹੇਗੀ ਸਾਰੇ ਜਾਣਦੇ ਸਾਬ ਕੌਣ ਕਿਹਦੇ ਨਾਲ ਰਲਿਆ ਹੈਗਾ ਵਾ ਔਰ ਜਦੋਂ ਤੱਕ ਕਾਂਗਰਸ ਚਾਹਾਂ ਸਾਹਿਬ ਉਹਨਾਂ ਚਿਰ ਕਿਸਾਨ ਬਹੁਤ ਚੰਗੇ ਸੀ ਹੁਣ ਕਿਸਾਨ ਆਗੂ ਬਹੁਤ ਬੁਰੇ ਹੋ ਗਏ ਕੋਈ ਨਹੀਂ ਸਿਆਸਤ ਵਿੱਚ ਚੱਲਦਾ ਹੁੰਦਾ ਵਾ ਕਿਸਾਨ ਲੀਡਰਾਂ ਨੂੰ ਵੀ ਬੁਰਾ ਭਲਾ ਕਿਹਾ ਜਾਂਦਾ ਹੁੰਦਾ ਵਾ ਵਾਕਿਆ ਜਦੋਂ ਅਸੀਂ ਸਹੀ ਚੱਲ ਰਹੇ ਹੈਗੇ ਆ ਤੇ ਸਾਨੂੰ ਰੌਲਾ ਕੀ ਹੈਗਾ ਔਰ ਅਸੀਂ ਭਗਵੰਤ ਮਾਨ ਨੂੰ ਵੀ ਬਰਾਬਰ ਦੀ ਦੋਸ਼ੀ ਮੰਨਦੇ ਹੈਗੇ ਕਿਸਾਨਾਂ ਦੀ ਅਸੀਤ ਭਗਵੰਤਮਾਨ ਸਰਕਾਰ ਵੀ ਬਰਾਬਰ ਦੇ ਮੋਰਚੇ ਲਾਏ ਹੈਗੇ ਆ ਸ਼ਾਇਦ ਤੁਸੀਂ ਨਹੀਂ ਉਨੇ ਲੜੇ ਹੈਗੇ ਪਾਹੇ ਕਾਂਗਰਸ 'ਚ ਰਹੇ ਜੇ ਚਾਹੇ ਕਾਲੀ ਦਾ ਚਾਹੇ ਤੁਸੀਂ ਉਹ ਪਾਛਪਾ ਦੇ ਵਿੱਚ ਚਲੇ ਗਏ ਜੀ ਹਾਂ ਸਾਹਿਬ ਇੰਨੇ ਵਫਾਦਾਰ ਆ ਸਾਡੇ ਮੁੱਖ ਮੰਤਰੀ ਵੀ ਜੇ ਕਿੰਨੂਆਂ ਦੀ ਫਾਈਲ ਖੋਲ ਲੈਣ ਕਿਤੇ ਉਹ ਪਤਾ ਲੱਗ ਜੇ ਵੀ ਜੇ ਪੰਜਾਬ ਦੇ ਵਿੱਚ ਕਿਸੇ ਦੇ ਕਿੰਨੂ ਨਹੀਂ ਸੀ ਵਿਗਦੇ ਹੈਗੇ ਤੇ ਕਿੰਨਾ ਦੇ ਵਿਕਰੇ ਹੈਗੇ ਸੀ ਕਿੰਨਾ ਦੇ ਬਾਗ ਸੀਗੇ ਔਰ ਅਸੀਂ ਤਾਂ 23 ਫਸਲਾਂ ਦੀ ਨਹੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਦੀ ਮੰਗ ਕਰਦੇ ਆਂ ਅਸੀਂ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰਦੇ ਆਂ ਤੁਹਾਡੇ 2012 ਦੇ ਉਦੋਂ ਦੇ ਰਹੇ ਮੁੱਖ ਮੰਤਰੀ ਮੋਦੀ ਜੀ ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਜਦੋਂ ਇਹ ਸ਼ਿਫਾਰਸ਼ਾਂ ਕੀਤੀਆਂ ਸੀਗੀਆਂ ਸਾਹਿਬ ਯਾਦ ਕਰ ਲਓ ਹਾਂ ਸੁਨੀਲ ਜਾਖੜ ਜੀ ਬੰਦੇ ਚੰਗੇ ਨੇ ਪਰ ਕਸੰਗਤ ਵਿੱਚ ਬਸ ਕੇ ਸਾਹਿਬ ਸਭ ਕਿਸੇ ਦੇ ਚੁੱਕੇ ਚਕਾਏ ਹਰ ਦੂਜੇ ਚੌਥੇ ਦਿਨ ਪੀਸੀ ਕਰਨ ਆ ਜਾਂਦੇ ਹੋ ਤੁਹਾਡਾ ਅਧਾਰ ਖੇਤਰ ਆ ਸਾਨੂੰ ਗਾਲਾਂ ਕੱਢ ਜਾਂਦੇ ਹੋ ਪਰ ਸਾਨੂੰ ਗਾਲਾਂ ਕੱਢਿਆ ਪਛਪਾ ਦੇ ਮੱਥੇ ਤੇ ਲੱਗਾ ਕਲੰਕ ਧੁੱਪ ਨਹੀਂ ਜਾਣਾ ਹੈਗਾ ਪੂਰਾ ਦੇਸ਼ ਦੇਖ ਰਿਹਾ ਹੈਗਾ ਵੀ ਤੁਹਾਡੀ ਸਰਕਾਰ ਨੇ ਕੀ ਕੀਤਾ ਕਿੰਨੇ ਜੁਲਮਟਾਏ ਹੈਗੇ ਆ ਉਹਨਾਂ ਜੁਲਮਾਂ ਦਾ ਹਿਸਾਬ ਤਾਂ ਹੁਣ ਲੋਕਾਂ ਨੇ ਮੰਗਣਾ ਹੈਗਾ ਔਰ ਜੇ ਤੁਸੀਂ ਚਾਹੁੰਦੇ ਹੋ ਪਤਾ ਲੱਗ ਜੂ ਵੀ ਤੁਹਾਡੀ ਸਰਕਾਰ ਨੇ ਆਮਦਨ ਕਿਵੇਂ ਦੁਗਣੀ ਕਰਾਈ ਸਭ ਬੇਨਤੀ ਕਰਦੇ ਆ ਚੰਡੀਗੜ੍ਹ ਬਹਿ ਜਿਏ ਪ੍ਰੈਸ ਸੱਦ ਲਈਏ ਇਹ ਵੇਖ ਲਈਏ ਵੀ ਡੀਜ਼ਲ ਦੇ ਰੇਟ ਕਿੰਨੇ ਵਧੇ 2014 ਤੋਂ ਲੈ ਕੇ ਬੀਜਾਂ ਦੇ ਰੇਟ ਕਿੰਨੇ ਵਧ ਗਏ ਖਾਦ ਦੇ ਰੇਟ ਕਿੰਨੇ ਵਧ ਗਏ ਦਵਾਈਆਂ ਦੇ ਰੇਟ ਕਿੰਨੇ ਵਧ ਗਏ ਖੇਤੀ ਮਸ਼ੀਨਰੀ ਦੇ ਰੇਟ ਕਿੰਨੇ ਵਧ ਗਏ 10 ਗੁਣਾ ਖਰਚੇ ਵਧ ਗਏ ਸਾਬ ਉਹਦਾ ਵੀ ਮੜਾ ਜਾ ਖਿਆਲ ਕਰ ਲਓ ਧੰਨਵਾਦ